ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ, ਹਮੇਸ਼ਾ ਤੁਸੀਂ ਵੱਖ-ਵੱਖ ਮੁੱਦਿਆਂ ਤੇ ਆਪਣੀ ਆਵਾਜ਼ ਚੱਕਦੇ ਰਹਿੰਦੇ ਹੋ। ਇਸ ਵਾਰ ਵੀ ਤੁਸੀਂ ਲੀਡਰਾਂ ਨੂੰ ਬੜੀਆਂ ਵੱਡੀਆਂ ਗੱਲਾਂ ਆਖ ਰਹੇ ਹੋ। ਅਜਿਹਾ ਕੀ ਹੋ ਗਿਆ ਲੀਡਰਾਂ ਨਾਲ, ਕਿਹੜੀ ਰੰਜਿਸ਼ ਹੋ ਗਈ ਤੁਹਾਡੀ?
ਨਹੀਂ, ਦੇਖੋ, ਸਾਰਿਆਂ ਨੂੰ ਪਹਿਲਾਂ ਤਾਂ ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ, ਗੱਲ ਹੈ ਕਿ ਮੁੱਦਾ ਜਿਹੜੀ ਹੁਣ ਲੋਕ ਸਭਾ ਦਾ ਚੱਲ ਰਿਹਾ ਕਿ ਇੱਥੇ ਪੰਜਾਬ ਦੇ ਲੋਕ ਜਿਹੜੇ ਨੇ ਸੋਚ ਸਮਝ ਕੇ ਕਿਸੇ ਨੂੰ ਵੋਟ ਪਾਉਣ, ਕਿਉਂਕਿ ਇਹ ਉਹੀ ਲੀਡਰ ਨੇ ਜਿਹੜੇ ਅੱਜ ਤੋਂ ਜਦੋਂ ਆਪਣਾ ਪੰਜਾਬ ਤੇ ਹਰਿਆਣਾ ਲੱਗ ਗਿਆ ਸੀ ਉੱਨੀ ਸੌ ਛਿਆਹਠ ਦੇ ਵਿੱਚ, ਤਕਰੀਬਨ ਸੱਠ ਸਾਲ ਦੇ ਕਰੀਬ ਹੋ ਚੱਲੇ, ਤੇ ਇਹਨਾਂ ਨੇ ਅੱਜ ਤੱਕ ਵੀ ਉਹੀ ਮੁੱਦਾ ਰੱਖਿਆ ਹੋਇਆ ਕਿ ਅੱਜ ਤੁਹਾਡੀਆਂ ਗਲੀਆਂ ਪੱਕੀਆਂ ਕਰਾ ਦਾਂਗੇ, ਨਾਲੀਆਂ ਪੱਕੀਆਂ ਕਰਾ ਦਾਂਗੇ, ਤੁਹਾਡੇ ਪਿੰਡ 'ਚ ਨਸ਼ਾ ਖਤਮ ਕਰ ਦਾਂਗੇ। ਉਹ ਅੱਜ ਤੱਕ ਵੀ ਸੱਠ ਸਾਲਾਂ ਦੇ ਵਿੱਚ ਕੋਈ ਨਸ਼ਾ ਖਤਮ ਨਹੀਂ ਹੋਇਆ। ਔਰ ਜਦੋਂ ਸਰਕਾਰ ਆ ਕੇ ਵਾਅਦਾ ਕਰਦੇ ਨੇ, ਜਿਹੜੇ ਲੀਡਰ ਨੇ, ਲੀਡਰ ਬਣਨ ਤੋਂ ਪਹਿਲਾਂ ਇਹ ਤੁਹਾਡੇ ਮਾਂ ਦੇ ਨਾਲ ਆਪਣੀ ਤੁਹਾਡੀ ਮਾਂ ਨੂੰ ਮਾਂ ਵੀ ਕਹਿਣਗੇ, ਤੁਹਾਡੇ ਭਰਾ ਨੂੰ ਭਰਾ ਵੀ ਕਹਿਣਗੇ, ਤੁਹਾਡੇ ਪੁੱਤ ਨੂੰ ਪੁੱਤ ਵੀ ਕਹਿਣਗੇ। ਤੇ ਜਦੋਂ ਇਹ ਲੀਡਰ ਬਣ ਜਾਂਦੇ, ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਨਾਲ ਸਿਕਿਉਰਿਟੀ ਏਜੰਸੀਆਂ ਲੱਗ ਜਾਂਦੀਆਂ ਨੇ। ਉਸ ਤੋਂ ਬਾਅਦ ਇਹ ਉਹੀ ਲੋਕਾਂ ਨੂੰ ਚੌਂਕਾਂ ਦੇ ਜਿਹੜੇ ਲੋਕ ਇਹਨਾਂ ਦੇ ਹਮਾਇਤੀ ਖੜੇ ਹੁੰਦੇ ਇਹਨਾਂ ਨੂੰ ਮਿਲਣ ਵਾਸਤੇ, ਤੇ ਇਹਨਾਂ ਦੇ ਗਨਮੈਨ ਇਹਨਾਂ ਨੂੰ ਚੱਕ ਚੱਕ ਕੇ ਪਿੱਛੇ ਮਾਰਦੇ ਨੇ। ਇਹ ਉਹ ਲੋਕ ਨੇ ਕਿ ਲੋਕ ਇਹ ਉਹ ਲੋਕ ਨੇ ਜਿਹੜੇ ਲੱਖਾਂ ਕਰੋੜਾਂ ਰੁਪਇਆ ਆਪਣਾ ਆਪਣਾ ਯੂਜ਼ ਕਰਕੇ, ਇਹ ਅੱਜ ਦੀ ਡੇਟ ਦੇ ਵਿੱਚ ਜਿਹੜਾ ਇਹ ਲੀਡਰੀ ਹੈ, ਇਹ ਵਪਾਰ ਬਣ ਚੁੱਕਾ ਵਾ ਕਿ ਇੰਨੇ ਕਰੋੜ ਰੁਪਏ ਲਾਓ ਤੇ ਇੰਨੇ ਕਰੋੜ ਰੁਪਏ ਕਮਾਓ।
ਠੀਕ ਹੈ, ਲੱਗਦਾ ਬਾਈ ਆਉਣ ਵਾਲੇ ਟਾਈਮ ਦੇ ਵਿੱਚ, ਦਿਨਾਂ ਦੇ ਵਿੱਚ ਅਜਿਹੇ ਸ਼ਹਿਰ ਦੇ ਵੀ ਹਾਲਾਤ ਹੋ ਜਾਣੇ ਨੇ, ਪਿੰਡਾਂ ਕਸਬਿਆਂ ਦੇ ਵਿੱਚ ਪੋਸਟਰ ਹੀ ਪੋਸਟਰ ਚਿਪਕੇ ਜਾਣੇ ਨੇ ਵੀ ਅਸੀਂ ਆਹ ਕੰਮ ਕਰ ਦਿੱਤੇ, ਆਹ ਕੰਮ ਕਰਨ ਜਾ ਰਹੇ ਹਾਂ।
ਇਹ ਸਾਡਾ ਲੱਖਾਂ ਰੁਪਇਆ, ਲੱਖਾਂ ਕਰੋੜਾਂ ਰੁਪਇਆ, ਜਦੋਂ ਅਸੀਂ ਕਹਿੰਦੇ ਆਪਾਂ ਸਵੇਰ ਤੋਂ ਬਰੱਸ਼ ਕਰਦੇ ਹਾਂ ਤੇ ਅਸੀਂ ਉਦੋਂ ਸਰਕਾਰ ਨੂੰ ਟੈਕਸ ਦੇਣਾ ਸ਼ੁਰੂ ਕਰ ਦਿੰਦੇ ਹਾਂ, ਤੇ ਸਾਡੇ ਲੱਖਾਂ ਕਰੋੜਾਂ ਰੁਪਏ ਜਿਹੜਾ ਟੈਕਸ ਦਾ ਵਾ ਇਹ ਲੋਕ ਆਪਣੇ ਵੋਟਾਂ ਦੇ ਲਾਉਂਦੇ ਨੇ। ਉਹ ਤੁਸੀਂ, ਮੈਂ ਨਹੀਂ ਕਹਿੰਦਾ ਵੋਟ ਨਾ ਲਾਓ, ਵੋਟ ਲਾਓ, ਪਰ ਇੰਨਾ ਡਿਸਟੈਂਸ ਯਾਰ, ਇੰਨਾ ਘੱਟ ਡਿਸਟੈਂਸ ਤੇ ਮੈਂ ਕਹਿੰਦਾ ਦਸ ਦਸ ਦੁਕਾਨਾਂ ਛੱਡ ਛੱਡ ਕੇ ਏਡੇ ਏਡੇ ਵੱਡੇ ਬੋਰਡ ਲਾਏ ਹੋਏ ਆ, ਉਹਦਾ ਜਿਹੜਾ ਪੈਸਾ ਉਹ ਜਨਤਾ ਦਾ ਉਹ ਕਿੱਥੇ ਜਾਂਦਾ?
ਹੂੰ ਹੂੰ ਹੂੰ
ਜਦੋਂ ਇਹ ਪੈਸਾ ਲੱਖਾਂ ਕਰੋੜਾਂ ਰੁਪਏ, ਉਸ ਤੋਂ ਬਾਅਦ ਤੁਹਾਨੂੰ ਇਹ ਪਹਿਲਾਂ ਜਿਹੜਾ ਇਹਨਾਂ ਦਾ ਚੱਲਦਾ ਹੁੰਦਾ ਸੀਗਾ ਕਿ ਜਦੋਂ ਵੋਟਾਂ ਤੋਂ ਪਹਿਲਾਂ, ਮੈਂ ਨਹੀਂ ਕਹਿੰਦਾ, ਲੋਕ ਕਹਿੰਦੇ ਨੇ, ਮੈਂ ਵੀ ਕਹਿੰਦਾ ਵੀਹ ਸਾਲ ਮੈਨੂੰ ਇਹ ਦੇਖਦੇ ਹੋ ਗਏ ਜਦ ਦੀ ਮੈਂ ਹੋਸ਼ ਸੰਭਾਲੀ ਹੈ, ਤੇ ਜਦੋਂ ਲੀਡਰ ਆਪਣੇ ਵੋਟਾਂ ਮੰਗਣ ਆਉਂਦੇ ਨੇ ਉਦੋਂ ਤੇ ਦਾਰੂ, ਸ਼ਰਾਬ ਸੇਵਨ, ਨਸ਼ੇ ਦਾ ਆਪ ਲੋਕਾਂ ਨੂੰ ਵੰਡਦੇ ਨੇ। ਉਸ ਤੋਂ ਬਾਅਦ ਇਹ ਤੁਹਾਡੇ ਨਾਲ ਵਾਅਦਾ ਕਰਦੇ ਸੀ ਨਸ਼ਾ ਖਤਮ ਕਰ ਦਾਂਗੇ, ਕਿੱਥੋਂ ਕਰ ਦੇਣਗੇ ਨਸ਼ਾ ਖਤਮ?
ਹੂੰ
ਨਸ਼ਾ ਖਤਮ ਵਾਸਤੇ ਇਹਨਾਂ ਕੋਲ ਚਾਰ ਪੰਜ ਤੋਂ ਮੁੱਦੇ ਨੇ। ਇੱਕ ਗਲੀਆਂ ਪੱਕੀਆਂ ਕਰ ਦਾਂਗੇ, ਨਸ਼ਾ ਖਤਮ ਕਰ ਦਾਂਗੇ ਤੇ ਲੋਕਾਂ ਦੀਆਂ ਨਾਲੀਆਂ ਪੱਕੀਆਂ ਕਰ ਦਾਂਗੇ ਔਰ ਇੱਥੋਂ ਚਿੱਟਾ ਖਤਮ ਕਰ ਦਾਂਗੇ। ਪਹਿਲਾਂ ਤਾਂ ਇਹਨਾਂ ਦਾ ਸੀਗਾ ਸ਼ਰਾਬ ਖਤਮ ਕਰ ਦਾਂਗੇ, ਇਹ ਖਤਮ ਕਰ ਦਾਂਗੇ, ਹੁਣ ਤਾਂ ਚਿੱਟੇ ਹਰ ਬੰਦਾ ਤੁਹਾਡੇ ਨਾਲ ਇਹ ਵਾਅਦਾ ਕਰਕੇ ਆਉਂਦਾ ਕਿ ਇੱਥੇ ਅਸੀਂ ਨਸ਼ਾ ਖਤਮ ਕਰ ਦਾਂਗੇ, ਉਸ ਤੋਂ ਬਾਅਦ ਉਹ ਪੰਜ ਸਾਲ ਦਿਖਦਾ ਨਹੀਂ। ਔਰ ਉਸ ਤੋਂ ਬਾਅਦ ਮੈਂ ਇੱਕ ਗੱਲ ਹੋਰ ਕਹਿੰਦਾ, ਜਦੋਂ ਆਪਾਂ ਕਿਸੇ ਐਮ ਐਲ ਏ ਐਮ ਪੀ ਨੂੰ ਮਿਲਣਾ ਹੁੰਦਾ ਵੋਟਾਂ ਤੋਂ ਪਹਿਲਾਂ ਤਾਂ ਇੱਕ ਨੰਬਰ ਬਾਰਾਂ ਬਾਰਾਂ ਵਜੇ ਤੱਕ ਚੱਲਦਾ ਹੁੰਦਾ, ਬਾਰਾਂ ਬਾਰਾਂ ਵਜੇ ਤੱਕ ਤੁਹਾਨੂੰ ਇਹਨਾਂ ਨੂੰ ਫੋਨ ਕਰ ਲਓ, ਇਹ ਫੋਨ ਚੱਕਣਗੇ, ਤੁਹਾਡੇ ਹਰ ਗੱਲ ਸੁਣਨਗੇ। ਜਦੋਂ ਐਮ ਐਲ ਏ ਐਮ ਪੀ ਬਣਨ ਤੋਂ ਬਾਅਦ ਜਦੋਂ ਇਹਨਾਂ ਦੇ ਵੀਹ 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 ਤਾਂ ਇਹਨਾਂ ਦੇ ਪੀਏ ਹੋ ਜਾਂਦੇ ਆ, ਔਰ ਘੱਟੋ ਘੱਟ ਐਮ ਐਲ ਏ ਸਾਹਿਬ ਨਾਲ ਗੱਲ ਕਰਨ ਵਾਸਤੇ ਤੁਹਾਨੂੰ ਇੱਕ ਇੱਕ ਹਫ਼ਤਾ ਲੱਗ ਜਾਂਦਾ, ਔਰ ਇਹਨਾਂ ਦੇ ਦਫ਼ਤਰਾਂ ਦੇ ਗੇੜੇ ਮਾਰਨੇ ਪੈਂਦੇ ਆ।
ਹੂੰ ਉਹੀ ਉਮੀਦਵਾਰ ਹੁਣ ਲੋਕਾਂ ਤੱਕ ਪਹੁੰਚਣਗੇ, ਲੱਗਦਾ ਫਿਰ ਉਹੀ ਉਮੀਦਵਾਰ ਬਸ ਲੋਕਾਂ ਨੂੰ ਮਿਲਦੇ ਨੇ ਆਸਾਨੀ ਨਾਲ।
ਦੇਖੋ, ਮੈਂ ਕਹਿੰਦਾ ਕਿ ਪੰਜਾਬ ਦੀ ਜਨਤਾ ਜਿਹੜੀ ਆ, ਪੰਜਾਬ ਦੀ ਜਨਤਾ 'ਚ ਸਭ ਤੋਂ ਵੱਧ ਪਾਵਰ ਆ, ਔਰ ਕਹਿੰਦੇ ਜਨਤਾ ਸਭ ਤੋਂ ਮੇਨ ਹੁੰਦੀ ਹੈ ਕਿ ਜਿਹਨੇ ਲੀਡਰ ਨੂੰ ਜਿਤਾਉਣਾ ਹੁੰਦਾ, ਸਭ ਤੋਂ ਵੱਧ ਆਪਣੇ ਕੋਲ ਕੀ ਪਾਵਰ ਆ? ਆਪਣੀ ਵੋਟ ਜਿਹੜੀ ਜਿਹੜੇ ਬੰਦੇ ਨੇ ਆਪਣੀ ਵੋਟ ਹੈ, ਆਪਣੀ ਵੋਟ ਕਹਿੰਦੇ ਨਾ, ਵੋਟ ਬੜੀ ਕੀਮਤੀ ਹੈ। ਲੋਕਾਂ ਨੂੰ ਆਪਣੀ ਵੋਟ ਦੀ ਅਹਿਮੀਅਤ ਨਹੀਂ ਪਤਾ ਤੁਹਾਡੀ ਵੋਟ ਦੀ ਅਹਿਮੀਅਤ ਕੀ ਹੈ।
ਹੂੰ ਹੂੰ
ਜਦੋਂ ਤੁਹਾਨੂੰ ਆਪਣੀ ਵੋਟ ਦੀ ਅਹਿਮੀਅਤ ਦਾ ਪਤਾ ਲੱਗ ਜੂਗਾ, ਤੁਹਾਨੂੰ ਪਤਾ ਲੱਗ ਜੂ, ਉਹ ਲੀਡਰਾਂ ਨੂੰ ਵੀ ਪਤਾ ਲੱਗ ਜੂ ਤੁਹਾਡੀ ਅਹਿਮੀਅਤ ਕੀ ਹੈ। ਉਹੀ ਲੋਕ ਜਿਹੜੇ ਤੁਹਾਨੂੰ ਗੁੰਮਰਾਹ ਕਰਦੇ ਨੇ, ਭੋਲੀਆਂ ਭਾਲੀਆਂ ਗੱਲਾਂ ਕਰਕੇ ਤੁਹਾਨੂੰ ਗੁੰਮਰਾਹ ਕਰਦੇ ਨੇ, ਆਪਾਂ ਲੋਕ ਸੋਚਦੇ ਹਾਂ ਕਿ ਨਹੀਂ, ਇਹ ਲੀਡਰ ਚੰਗਾ ਵਾ, ਪਿਛਲਾ ਮਾੜਾ ਸੀ। ਰੀਜ਼ਨ ਕੀ ਹੁੰਦਾ, ਮੈਂ ਤੁਹਾਨੂੰ ਅੱਜ ਇੱਕ ਐਗਜ਼ਾਮਪਲ ਦੇਣ ਲੱਗਾ। ਅੱਜ ਤੋਂ ਤਿੰਨ ਦਿਨ ਪਹਿਲਾਂ ਤੁਸੀਂ ਕਿਹੜੇ ਰੰਗ ਦੇ ਬੂਟ ਪਾਏ ਸੀ, ਕਿਹੜੇ ਰੰਗ ਦੇ ਕੱਪੜੇ ਪਾਏ ਸੀ, ਸ਼ਾਇਦ ਤੁਹਾਨੂੰ ਨਾ ਯਾਦ ਹੋਵੇ। ਉਹੀ ਗੱਲ ਆ ਕਿ ਪੰਜ ਸਾਲ ਪਹਿਲਾਂ ਜਿਹੜੇ ਪੰਜ ਸਾਲ ਪਹਿਲਾਂ ਸਰਕਾਰ ਨੇ ਕਿਹੜੇ ਕੰਮ ਕੀਤੇ, ਸ਼ਾਇਦ ਉਹ ਕਿਸੇ ਵੀ ਜਨਤਾ ਨੂੰ ਨਹੀਂ ਯਾਦ ਰਹਿੰਦੇ, ਕਿਉਂਕਿ ਆਪਾਂ ਕੰਮ ਆਪਣੇ ਕੰਮਾਂ ਕਾਰਾਂ 'ਚ ਇੰਨਾ ਰੁੱਝੇ ਹੋਏ ਆਪਾਂ ਨੂੰ ਨਹੀਂ ਪਤਾ ਚੱਲਦਾ।
ਹੂੰ
ਇਸ ਕਰਕੇ ਆਪਾਂ ਨੂੰ ਕੀ ਹੁੰਦਾ ਕਿ ਆਪਾਂ ਲੋਕ ਭੁੱਲ ਜਾਂਦੇ ਉਹ ਜਿਹੜੇ ਉਹਨਾਂ ਨੇ ਉਹ ਕੰਮ ਕੀਤੇ ਹੁੰਦੇ ਜਾਂ ਨਹੀਂ ਕੀਤੇ ਹੁੰਦੇ। ਅਤੇ ਜਦੋਂ ਕੋਈ ਨਵਾਂ ਲੀਡਰ ਆਪਣੇ ਨੂੰ ਆਪਣੇ ਭੋਲੀਆਂ ਭਾਲੀਆਂ ਗੱਲਾਂ ਦੇ ਵਿੱਚ ਫੁਸਲਾ ਲੈਂਦਾ ਕਿ ਹਾਂਜੀ ਹੁਣ ਤੁਹਾਡਾ ਅਸੀਂ ਹਮਾਇਤੀ ਹਾਂ ਜੀ, ਤੁਸੀਂ ਸਾਨੂੰ ਵੋਟ ਪਾਓ, ਅਸੀਂ ਪੰਜਾਬ ਦਾ ਭਵਿੱਖ ਸੰਭਾਲਾਂਗੇ, ਪੰਜਾਬ ਤੋਂ ਗਰੀਬੀ ਖਤਮ ਕਰਾਂਗੇ। ਮੈਂ ਤਾਂ ਇਹ ਗੱਲ ਸੁਣਦੇ ਸੁਣਦੇ ਨੂੰ ਇੰਨੇ ਸਾਲ ਹੋ ਗਏ ਕਿ ਪੰਜਾਬ ਦੇ ਵਿੱਚ ਇੰਨੇ ਸਾਲਾਂ ਤੋਂ ਅੱਜ ਤੱਕ ਗਰੀਬੀ ਨਹੀਂ ਖਤਮ ਹੋਈ, ਪੰਜਾਬ ਦੇ ਵਿੱਚ ਨਸ਼ਾ ਨਹੀਂ ਖਤਮ ਹੋਇਆ, ਪੰਜਾਬ ਦੀਆਂ ਗਲੀਆਂ ਨਹੀਂ ਪੱਕੀਆਂ ਹੋਈਆਂ, ਪੰਜਾਬ ਲੋਕ ਜਿਹੜੇ ਨੇ ਤੇ ਬਾਕੀ ਮੁਲਕਾਂ ਦੇ ਚੰਦ 'ਤੇ ਪਹੁੰਚ ਗਏ, ਸੂਰਜ 'ਤੇ ਪਹੁੰਚਣ ਦੀ ਤਿਆਰੀ ਕਰ ਰਹੇ, ਸਾਡੇ ਲੀਡਰ ਹਜੇ ਗਲੀਆਂ ਪੱਕੀਆਂ ਕਰਾਉਣ ਨੂੰ ਲੱਗੇ।
ਹੂੰ
ਮੈਂ ਤਾਂ ਇੱਕ ਗੱਲ ਨੂੰ ਤੁਹਾਡੇ ਕੋਲ ਜਵਾਬ ਮੰਗਦਾ ਕਿ ਮੈਂ ਕਿਸੇ ਦਾ ਹਿਮਾਇਤੀ ਨਹੀਂ ਹਾਂ, ਮੈਂ ਕਿਸੇ ਪਾਰਟੀ ਨੂੰ ਬਿਲੋਂਗ ਨਹੀਂ ਕਰਦਾ, ਮੈਂ ਤਾਂ ਇੱਕ ਜਨਤਾ ਦੀ ਗੱਲ ਕਰਦਾ, ਇੱਕ ਆਮ ਪਬਲਿਕ ਦੀ ਗੱਲ ਕਰਦਾ।
ਹੂੰ ਲੱਗਦਾ ਉੱਨੀ ਸੌ ਛਿਆਹਠ ਤੋਂ ਜੇ ਪੰਜਾਬ ਦੀ ਸਥਾਪਨਾ ਕੀਤੀ ਗਈ ਹੈ ਜਦੋਂ ਤੋਂ ਹੁਣ ਤੱਕ ਅਸੀਂ ਨਾ ਤਾਂ ਚੰਗਾ ਐਜੂਕੇਸ਼ਨ ਸਿਸਟਮ ਬਣਾ ਸਕੇ ਹਾਂ, ਨਾ ਸਿਹਤ ਵਿਭਾਗ ਦੀ ਗੱਲਾਂ ਕਰ ਲਈਏ, ਸਿਹਤ ਸਿਹਤ ਨੂੰ ਉਹ ਚੰਗੇ ਹਸਪੀਟਲ ਲੈ ਕੇ ਆ ਗਏ ਆ, ਨਾ ਚੰਗਾ ਪ੍ਰਬੰਧ ਕਰ ਸਕੇ ਹਾਂ ਹੁਣ ਤੱਕ।
ਮੈਂ ਤਾਂ ਇੱਕ ਗੱਲ ਦੇਖੋ, ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਤੇ ਹਰਿਆਣਾ ਅਲੱਗ ਹੋਏ ਸੀਗੇ। ਉਸ ਤੋਂ ਬਾਅਦ ਆਪਣੇ ਪੰਜਾਬ ਦੇ ਵਿੱਚ ਨਾ ਤਾਂ ਕੋਈ ਇੱਦਾਂ ਦੀ ਕੋਈ ਫੈਸਿਲਿਟੀ ਬਣੀ ਹੈ, ਨਾ ਤਾਂ ਇੱਦਾਂ ਦੀ ਕੋਈ ਸਰਕਾਰ ਨੇ ਕੋਈ ਇਹੋ ਜਿਹੀ ਫੈਸਿਲਿਟੀ ਬਣਾਈ ਹੈ। ਉਲਟਾ ਤਾਂ ਪਿੱਛੇ ਜਿਹੇ ਇੱਕ ਸੁਣਨ 'ਚ ਆਇਆ ਸੀਗਾ, ਸੈਂਟਰ ਸਰਕਾਰ ਵੱਲੋਂ ਐਂਬੂਲੈਂਸਾਂ ਮਿਲੀਆਂ ਸੀ ਅਤੇ ਇੱਥੇ ਦੀ ਸਰਕਾਰ ਨੇ ਆਪਣੀਆਂ ਫੋਟੋਆਂ ਲਾ ਲਈਆਂ ਸੀਗੀਆਂ। ਸਾਈਕਲ ਮਿਲੇ ਸੀ ਕਿਸੇ ਹੋਰ ਤੋਂ ਅਤੇ ਇਹਨਾਂ ਨੇ ਆਪਣੇ ਕੋਲ ਲਾ ਲਏ ਸੀ। ਮੈਨੂੰ ਕਈ ਚੀਜ਼ਾਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਲਈ। ਅੱਜ ਦੀ ਜਨਤਾ ਜਿਹੜੀ ਆ ਉਹ ਗੁੰਮਰਾਹ ਨਹੀਂ ਹੋਊਗੀ, ਪੜ੍ਹੀ ਲਿਖੀ ਜਨਤਾ ਵਾ। ਉਹ ਜਿੰਨੇ ਕੁ ਪੰਜਾਬ ਦੇ ਵਿੱਚ ਮੇਰੇ ਪੰਜਾਬੀ ਰਹਿ ਗਏ ਨੇ, ਜਿੰਨੇ ਪੰਜਾਬ ਦੇ ਵਿੱਚ ਮੇਰੇ ਪੰਜਾਬੀ ਰਹਿ ਗਏ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆਪਣੀ ਵੋਟ ਦੀ ਅਹਿਮੀਅਤ ਬਚਾ ਲਓ। ਇਹ ਨਾ ਹੋਵੇ ਕਿ ਪੰਜਾਬ ਦੇ ਵਿੱਚ ਆਏ ਆਪਾਂ ਇਹ ਲੀਡਰਾਂ ਦੇ ਝਾਂਸੇ 'ਚ ਆਈ ਜਾਈਏ ਅਤੇ ਆਪਾਂ ਆਪਣੀ ਵੋਟ ਦਾ ਗਲਤ ਨਜਾਇਜ਼ ਫਾਇਦਾ ਉਠਾਈਏ। ਮੈਂ ਤਾਂ ਪੰਜਾਬ ਦੀ ਜਨਤਾ ਨੂੰ ਇਹ ਗੱਲ ਕਹੂੰਗਾ, ਅਗਰ ਕੋਈ ਵੀ ਲੀਡਰ ਤੁਹਾਡੇ ਕੋਲ ਹੱਥ ਜੋੜ ਕੇ ਆਉਂਦਾ ਕਿ ਮੈਂ ਪੰਜਾਬ ਦੀ ਸੇਵਾ ਕਰੂੰਗਾ, ਮੈਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰ ਦੂੰਗਾ, ਪੰਜਾਬ ਦੀ ਗਰੀਬੀ, ਪੰਜਾਬ ਦੇ ਨਾਲੀਆਂ, ਪੰਜਾਬ ਦੀ ਸੜਕਾਂ ਪੱਕੇ ਕਰ ਦੂੰਗਾ, ਤੇ ਉਹਨਾਂ ਤੋਂ ਸਟਾਮ ਲੈ ਲਿਓ, ਸਟਾਮ ਲਿਖਵਾ ਕੇ ਕਿ ਮੁੜ ਕੇ ਇਹ ਨਾ ਹੋਵੇ ਸਾਡੇ ਪੰਜਾਬ ਦੇ ਵਿੱਚ ਹਰ ਸਾਲ ਪੰਜ ਸਾਲ ਬਾਅਦ ਹੱਥ ਜੋੜ ਕੇ ਆ ਜਾਂਦੇ ਆ। ਤੇ ਇਹਨਾਂ ਨੂੰ ਇਹ ਗੱਲ ਕਹੋ ਕਿ ਸਾਨੂੰ ਸਟਾਮ ਤੇ ਲਿਖ ਕੇ ਦਿਓ, ਆਪਣੀ ਮੋਹਰ ਲਾ ਕੇ ਦਿਓ ਕਿ ਅਗਰ ਕੱਲ੍ਹ ਨੂੰ ਤੁਸੀਂ ਮੁੱਕਰੇ ਅਸੀਂ ਤੁਹਾਡੇ ਤੇ ਕਰ ਤੁਹਾਡੇ ਤੇ ਪਰਚਾ ਦਰਜ ਕਰਾ ਸਕੀਏ।